ਸਾਨੂੰ ਤੂੰ ਮਿਲਿਆ, ਸਾਡੀ ਰੂਹ ਰੱਜ ਗਈ, ਤੇਰਾ ਨਾਮ।
ਅੱਖਾਂ ਨੂੰ ਸਿਰਫ ਕਿਰਤ ਰੂਪ 'ਚ ਹੀ ਨਹੀਂ, ਇਸ ਨੂੰ ਗ੍ਰਹਿਣ ਉਪਯੋਗ 'ਚ ਵੀ ਲਿਆਓ,
ਕੋਰਾ ਵਰਕਾ ਜ਼ਿੰਦਗੀ ਦਾ, ਜਿੰਨਾ ਤੋਂ ਹੋ ਗਿਆ ਮੈਲਾ, ਜਿੰਨਾ ਤੋਂ ਹੋ ਗਿਆ ਮੈਲਾ, ਲਿਖਣਾ ਫਿਰ ਤੋਂ ਚਾਹੁੰਦੇ ਨੇ ਇਹ ਉਮਰਾਂ ਢਲਦੀਆਂ ਵਾਲੇ, ਲਿਖਣਾ ਫਿਰ ਤੋਂ ਚਾਹੁੰਦੇ ਨੇ ਇਹ ਉਮਰਾਂ ਢਲਦੀਆਂ ਵਾਲੇ।
ਕਿਉਂਕਿ ਪਲਕਾਂ 'ਤੇ ਤਾਂ ਸਿਰਫ ਬਿਠਾਇਆ ਹੀ ਜਾਂਦਾ ਹੈ, ਪਰ ਅੱਖਾਂ 'ਚ ਸੁਰਮੇ ਦੀ ਤਰ੍ਹਾਂ ਵਸਾਇਆ ਵੀ ਜਾਂਦਾ ਹੈ। ਜਿਸ ਤਰ੍ਹਾਂ ਹਵਾ, ਪਾਣੀ ਅਤੇ ਪ੍ਰਕਾਸ਼, ਹਵਾ, ਪਾਣੀ ਅਤੇ ਪ੍ਰਕਾਸ਼ ਜ਼ਰੂਰੀ ਹਨ ਇਸ ਦੇ ਨੀਰ ਨੂੰ ਪਾਉਣ ਲਈ। Bol ਅਨਮੋਲ ਰਾਧਾ ਸੁਆਮੀ ਜੀ, bol ਅਨਮੋਲ।
ਜ਼ਰੂਰੀ ਨਹੀਂ ਕਿ ਜ਼ਿੰਦਾ ਨੇ ਇਹ ਸਾਨੂੰ ਤੂੰ ਮਿਲਿਆ, ਸਾਡੀ ਰੂਹ ਰੱਜ ਗਈ, ਤੇਰਾ ਨਾਮ ਲੈ ਕੇ ਚੰਨਾ ਸਾਡੀ।